ਇੱਥੇ ਫਲੈਟ ਪਾਉਂਦੇ ਹੁੰਦੇ ਨੇਗੇ ਆਮ ਕਮੈਨਾਂ ਵਾਲੇ, ਇਹ ਬਿਲਟਾਂ ਪਾਉਂਦੇ ਨੇ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਆਏ ਸੀ ਆਪਾਂ ਯੂਨੀਵਰਸਿਟੀ ਦੇ ਮੇਲੇ ਤੇ, ਤੇ ਆਜੋ ਤੁਹਾਨੂੰ ਮੇਲਾ ਦਿਖਾਉਣੇ ਆ, ਨਾਲੇ ਕੱਲੀ ਕੱਲੀ ਸਟਾਲ ਵਾਲਿਆਂ ਕੋਲੇ ਚੱਲਾਂਗੇ, ਸਾਰਿਆਂ ਨਾਲ ਗੱਲਬਾਤ ਕਰਾਵਾਂਗੇ। ਹਾਂਜੀ ਦੋਸਤੋ, ਉਧਰ ਖੜੇ ਨੇ ਫਾਰਮ ਟਰੈਕ ਵਾਲੇ, ਕੁਬੋਟੇ ਵਾਲੇ, ਸਕਾਊਟ ਵਾਲੇ, ਇੱਧਰ ਸਵਰਾਜ ਵਾਲੇ, ਮਹਿੰਦਰੇ ਵਾਲੇ, ਤੇ ਸਾਰੇ ਵੱਖੋ ਵੱਖਰੀਆਂ ਸਟਾਲਾਂ ਲੱਗੀਆਂ ਨੇਗੀਆਂ, ਵੱਖੋ ਵੱਖਰੇ ਟਰੈਕਟਰ ਖੜੇ ਨੇਗੇ, ਖੜੇ ਵੀ ਫੋਰ ਬਾਈ ਫੋਰ ਨੇ ਸਾਰੇ ਟਰੈਕਟਰ। ਤੇ ਆ ਗਿਆ ਫਾਰਮ ਟਰੈਕ। ਫਾਰਮ ਟਰੈਕ ਬਹੁਤ ਨੇ, ਹੁਣ ਸਾਡੇ ਪਿੰਡ 'ਚ ਦਸ ਬਾਰਾਂ ਟਰੈਕਟਰ ਹੋ ਗਏ, ਪੂਰੇ ਵਧੀਆ ਟਰੈਕਟਰ ਨੇ। ਤੇ ਬਾਕੀ ਕੁਬੋਟਾ ਆ ਗਿਆ, ਕੁਬੋਟਾ ਵਾਲਿਆਂ ਦਾ ਵੀ ਟਰੈਕਟਰ ਬਹੁਤ ਵਧੀਆ। ਉਧਰ ਕੇ ਐਸ ਵਾਲਿਆਂ ਦੀ ਕਮੈਨ ਆ ਗਈ।
ਪ੍ਰੋ ਮੈਕਸ ਕਰਤਾ ਹੈ।
ਪ੍ਰੋਮੈਕਸ, ਹੁਣ ਹਰੇਕ ਹੀ ਇਹ ਪ੍ਰੋਮੈਕਸ ਕਰਨ ਲੱਗੇ। ਇਹ ਸੰਤਾਲੀ ਹਾਰਸ ਪਾਵਰ ਦਾ ਗਾ, ਇਹ ਛੋਟੇ ਕਰਤਾ, ਚੌਦਾਂ ਦੇ ਟਾਇਰਾਂ 'ਚ ਕਰਤਾ, ਚੌਦਾਂ ਦੇ ਟਾਇਰਾਂ 'ਚ ਕਰਤਾ। ਹਿੱਸਾ ਬਹੁਤ ਹੈਵੀ ਕਰਤਾ ਇਹਦਾ, ਹਿੱਸਾ ਹੈਵੀ ਕਰਤਾ ਇਹਦਾ, ਬਹੁਤ ਵਧੀਆ ਟਰੈਕਟਰ ਆ ਹੁਣ ਇਹ। ਕੇ ਐਸ ਵਾਲੇ ਆ ਗਏ ਆਪਣੇ ਮਿੱਤਰ, ਇਹਨਾਂ ਕਰਦੇ ਆ ਗੱਲਬਾਤ। ਕੇ ਐਸ ਮੱਕੀ ਵਾਲੇ ਕਾਟਰ 'ਚ ਖੜੀ ਆ ਗਈ, ਤੇ ਸਾਰੀਆਂ ਸਟਾਲਾਂ ਲੱਗੀਆਂ ਨੇ ਇਹਨਾਂ ਦੀਆਂ ਵੀ।
ਇਹ ਜਿਹੜੀ ਕੇ ਐਸ ਉਧਰ ਇੱਕ ਫਰਕ ਹੈ ਇਹਨਾਂ ਦਾ।
ਹਾਂ, ਉਹ ਕੇ ਐਸ ਉਹ ਕ੍ਰੌਪ ਮਾਸਟਰ ਆ ਗਈ, ਜਿਹੜੀ ਕੁੱਪ ਦੇ ਟੋਟੇ ਤੇ ਬਣਾਉਂਦੇ ਨੇ, ਉਹ ਕੇ ਐਸ ਆਈ ਆ ਗਈ। ਇਹ ਕੇ ਐਸ ਏ ਤਰਾਨਵੇਂ ਪਚਵੰਜਾ ਆ ਗਈ। ਇਹ ਮਰੇਕ ਕੋਲ ਇਹਨਾਂ ਦੀ ਫੈਕਟਰੀ ਹੈ, ਜਿਹੜੀ ਬ੍ਰਾਂਚ ਇੱਕੋ ਹੀ ਆ, ਦੋ ਭਰਾ ਸੀ ਵੱਖੋ ਵੱਖਰਾ ਵਾਲੇ ਅੱਡ ਹੋ ਗਏ।
ਦੇਖੋ ਤਾਂ ਇੱਕ ਹੀ ਬ੍ਰਾਂਚ।
ਇਹ ਕੇ ਐਸ ਰੀਪਰ ਆ ਗਿਆ, ਬਹੁਤ ਵਧੀਆ ਰੀਪਰ ਆਗਾ, ਤੇ ਆਪਾਂ ਬਹੁਤ ਚਲਾਇਆ ਕੇ ਐਸ ਦਾ ਰੀਪਰ, ਜਿੰਨਾ ਕਹਿ ਦੋ ਉਨਾ ਹੀ ਚਲਾਇਆ, ਬਹੁਤ ਵਧੀਆ ਚੱਲਣ ਨੂੰ ਬਹੁਤ ਵਧੀਆ ਚੀਜ਼ ਆ। ਤੇ ਬਾਕੀ ਹੋਰ ਜਿਵੇਂ ਜ਼ੀਰੋ ਟਰੈਲ ਹੋ ਗਈ, ਇਹ ਜ਼ੀਰੋ ਟਰੈਲ ਵੀ ਕੇ ਐਸ ਦੀ ਬਹੁਤ ਵਿਕਦੀ ਹੈਗੀ। ਤੇ ਸਭ ਤੋਂ ਵੱਡਾ ਬੈਨੀਫਿਟ ਇਹਨਾਂ ਦਾ ਲੇਜ਼ਰ ਕਰਾਹ ਗਾ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਹਿਲਾਂ ਇਹਨਾਂ ਨੇ ਲੇਜ਼ਰ ਕਰਾਹ ਕੇ ਐਸ ਨਹੀਂ ਬਣਾਇਆ ਸੀਗਾ, ਤੇ ਆਹ ਐਸਐਮਐਸ ਲਾ ਕੇ ਨਾਲ ਐਸਐਮਐਸ ਲੱਗਿਆ ਹੋਇਆ। ਤੇ ਇਹ ਕਮੈਨ ਦੀ ਅੱਜ ਡਿਲੀਵਰੀ ਆ, ਇਹ ਮੇਲੇ ਦੀ ਬੁੱਕ ਹੋਈ ਆ, ਮੇਲੇ ਦੀ ਇਹ ਦੇ ਦੇਣੀ ਆ, ਕਿਰਾਇਆ ਸਾਈਡ ਬੰਦਿਆਂ ਨੇ ਲੈ ਕੇ ਜਾਣੀ ਆ। ਇਹ ਅੱਜ ਇਹਦੀ ਡਿਲੀਵਰੀ ਹੋਣੀ ਹੈਗੀ। ਜਿਵੇਂ ਬਾਰਿਸ਼ਾਂ ਹੋ ਗਈਆਂ ਬਹੁਤ ਜ਼ਿਆਦਾ, ਉਹਦੇ ਕਾਰਨ ਹੁਣ ਇਹ ਚੱਲਣੀ ਆ ਚੈਨ ਵਾਲੀ ਸੋਨੂੰ ਮਸ਼ੀਨ।
ਠੀਕ ਹੈ, ਠੀਕ ਹੈ, ਅੱਛਾ।
ਠੀਕ ਆ, ਜਿੱਥੇ ਹੁਣ ਜ਼ਿਆਦਾ ਮੀਂਹ ਪੈ ਕੇ ਪਾਣੀ ਖੜ ਗਿਆ, ਝੋਨਾ ਆਇਆ ਪਿਆਗਾ, ਉੱਥੇ ਸਾਰੀ ਇਹ ਨਹੀਂ ਚੱਲਣਾ। ਇਹ ਲੈ ਜਿਵੇਂ ਹੁਣ ਝੋਨਾ ਵੱਢ ਕੇ ਰਸਤੇ ਤੇ ਲਿਆ ਕੇ ਪਾਉਣਾਗਾ, ਉਹਦਾ ਇਹ ਘੰਟਿਆਂ ਮੁਤਾਬਕ ਰੇਟ ਲੈਂਦੇ ਨੇਗੇ। ਇਹ ਮਸ਼ੀਨ ਨੇ ਬਹੁਤ ਪੈਸਾ ਕਮਾ ਦੇਣਾ। ਜਿੰਨੀ ਕਿ ਇਹ ਮਹਿੰਗੀ ਆ ਮਸ਼ੀਨ, ਉਨੀ ਕਿ ਇਹਨੇ ਕਮਾਈ ਕਰ ਦੇਣੀ ਆ। ਚੱਲਣਾ ਤਾਂ ਇਹਨੇ ਇੱਕ ਸੀਜ਼ਨ ਹੀ ਹੈਗਾ। ਤੇ ਬਹੁਤ ਵਧੀਆ ਮਸ਼ੀਨ ਆ ਗਈ। ਹੁਣ ਤਾਂ ਜਿੱਥੇ ਨਹੀਂ ਵੜਦੀਆਂ ਗਿੱਲੇ 'ਚ, ਉੱਥੇ ਇਹਨੂੰ ਲੈ ਜਾ ਕੇ ਵਾੜੋ, ਨਾਲੇ ਅੱਧਾ ਟਾਈਮ ਲੱਗਦਾ। ਕੋਈ ਟਰਾਲੀਆਂ ਕੋ ਟਰਾਲੀ ਖਾੜੀ ਸੜਕ ਤੇ ਜਾਣੀ ਹੈ, ਉਹਦੇ ਕਾਰਨ ਇਹਦੀ ਕੋਈ ਐਡੀ ਜ਼ਿਆਦਾ ਉਹ ਨਹੀਂ ਹੁੰਦਾ ਹੈਗਾ ਵੀ ਕਮਾਈ ਇਹ ਜਣੀ ਉਦੋਂ ਦੋ ਗੁਣਾ ਜ਼ਿਆਦਾ ਕਰਦੀ ਹੈਗੀ। ਆਹ ਕੱਦੂ ਕਰਨ ਵਾਲਾ ਆ ਗਿਆ ਸਿਸਟਮ, ਤਵੀਆਂ ਆ ਗਈਆਂ ਦੂਜੀਆਂ। ਇਹ ਪਰਾਲੀ ਨੂੰ ਨਾ ਤੁਹਾਨੂੰ ਆਹ ਪਰਾਲੀ ਦੱਬੀ ਜਾਂਦੀਆਂ ਨੇ ਮੂਹਰੇ, ਉਹ ਪਰਾਲੀ ਵੱਢੀ ਜਾਂਦੀਆਂ ਨੇਗੀਆਂ। ਮਗਰ ਵੀ ਸਿਸਟਮ ਨਾਲ ਦੀ ਨਾਲ ਪਰਾਲੀ ਦੱਬ ਕੇ ਹੋਈ ਜਾਂਦਾ ਨਾਲ ਦੀ ਨਾਲ ਕੰਮ।
ਨਾਲ ਦੀ ਨਾਲ ਕੰਮ ਹੋਈ ਜਾਂਦਾ।
ਤੇ ਉਧਰ ਐਗਰੀ ਜ਼ੋਨ ਵਾਲੇ ਆ ਗਏ, ਇਹਨਾਂ ਦੇ ਇੰਪਲੀਮੈਂਟ ਵੀ ਪੂਰੇ ਵਧੀਆ ਨੇ ਜੋ ਐਗਰੀ ਜ਼ੋਨ ਵਾਲਿਆਂ ਦੇ। ਲੇਜ਼ਰ ਕਰਾਹਾ ਹੋ ਗਿਆ ਤੇ ਬੇਲਰ ਹੋ ਗਿਆ। ਤੁਹਾਨੂੰ ਜਿਹੜਾ ਇਹ ਨਾ ਆਹ ਆਹ ਲਾਊਡ ਸਪੀਕਰ ਲੱਗੇ ਹੋਏ ਨੇਗੇ, ਇਹ ਬਹੁਤ ਜ਼ਿਆਦਾ ਗਾਹ ਪਾਉਂਦੇ ਨੇਗੇ। ਇਹਨਾਂ ਨਾਲ ਵੀਡੀਓ ਬਣਾਉਣ ਦਾ ਸਵਾਦ ਹੀ ਨਹੀਂ ਆਉਂਦਾ ਹੈਗਾ। ਆਹ ਆ ਗਈ ਕਣਕ ਬੀਜ ਲਾ, ਮੱਕੀ ਬੀਜ ਲਾ, ਇਹਦੇ ਨਾਲ ਸਰੋਂ ਬੀਜ ਲਾ, ਇਹ ਸਾਰੀਆਂ ਆਈਟਮਾਂ ਤਿਆਰ ਨੇ। ਇੱਧਰ ਸੁਪਰ ਸੀਡਰ ਆ ਗਿਆ। ਇਹ ਇਹ ਦਸ਼ਮੇਸ਼ ਵਾਲੇ, ਇਹ ਅਮਰਗੜ੍ਹ ਵਾਲੇ ਬਣਾ ਰਹੇ ਨੇਗੇ ਸਾਰਾ ਸਿਸਟਮ। ਇਹਨਾਂ ਦਸ਼ਮੇਸ਼ ਨਾਂ ਰੱਖਿਆ ਹੁੰਦਾ ਸੀ ਪਹਿਲਾਂ, ਦਸ਼ਮੇਸ਼ ਤੋਂ ਫਿਰ ਮਲੇਰਕੋਟਲੇ ਦਸ਼ਮੇਸ਼ ਵਾਲਿਆਂ ਨੇ ਇਹਨਾਂ ਤੇ ਕਲੇਮ ਕਰਤਾ ਸੀਗਾ ਵੀ ਤੁਸੀਂ ਸਾਡਾ ਨਾਂ ਕਿਵੇਂ ਰੱਖੀ ਬੈਠੇ ਹੋਗੇ।
ਅੱਛਾ, ਫਿਰ ਨਾਂ ਬਦਲ ਲਿਆ ਇਹਨਾਂ ਨੇ।
ਫਿਰ ਇਹਨਾਂ ਨੇ ਨਾਂ ਬਦਲ ਕੇ ਲੈਂਡ ਫੋਰਸ ਧਰਤਾ। ਆ ਇੱਧਰ ਅੱਜ ਕੀ ਹਾਲ ਆ ਜੀ? ਵਧੀਆ ਵੀਰੇ, ਕੀ ਹਾਲ ਆ?
ਨਾਮ ਲਿਖਾ ਦਿਓ। ਜੇ ਤੁਹਾਤੋਂ ਤੁਹਾਡਾ ਨੰਬਰ ਇਨਾਮ ਨਿਕਲ ਵੀ ਗਿਆ, ਜੇ ਤੁਹਾਡੇ ਕੋਲ ਸਾਧਨ ਨਾ ਹੋਇਆ ਤਾਂ ਮੈਂ ਛੱਡ ਕੇ ਆਊਂ, ਕਿਉਂਕਿ ਮੇਰਾ ਰੋਡਵੇਜ਼ ਤੇ ਆਧਾਰ ਕਾਰਡ ਚੱਲਦਾ, ਫ੍ਰੀ ਛੱਡ ਕੇ ਆਊਂ। ਲਓ ਹੁਣ ਭਾਈ ਅਸੀਂ ਤੁਹਾਨੂੰ ਵੰਡਾਂਗੇ ਪਿਆਰ ਦੇ ਨਾਲ। ਸ਼ਰਟਾਂ ਬਣਦੀ, ਸ਼ਰਟਾਂ ਕਰਾਓ ਮਾਸਟਰ ਦੀ। ਹਾਂ, ਹਰੀ ਝੰਡੀ ਦੇ ਦਿਓ ਜੀ। ਹੈਲੋ, ਅੱਜ ਜਿੱਥੇ ਜੀ ਮੇਰੀ ਆਵਾਜ਼ ਕਰਾਓ ਮਾਸਟਰ ਦੇ ਗਰੁੱਪ ਵਾਲੇ ਫਿਰਦੇ ਨੇਗੇ, ਜਾਨੀ ਚਾਚੇ ਹੋਣੀ ਕਿੱਥੇ ਤੇ ਸੁਖਿਆ ਸੁੱਖਾ ਚਾਚਾ ਕਿੱਥੇ ਆ? ਜਾਂ ਮੋਟੂ ਹਾਂ ਜੱਗਾ ਜੱਗਾ, ਚਲੋ ਦੋ ਮਿੰਟ ਖੜੋ ਹੁਣ ਤੁਹਾਨੂੰ
ਸਾਡੇ ਜਿੰਨੇ ਵੀ ਕਿਸਾਨ ਵੀਰ ਭਰਾ ਸਾਡੇ ਕੋਲ ਆਏ ਹੋਏ ਨੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਗੁਜ਼ਾਰਿਸ਼ ਹੈ ਕਿ ਆਪਦਾ ਆਪਦਾ ਨੰਬਰ ਸਾਡੇ ਕੋਲ ਜ਼ਰੂਰ ਦੇ ਕੇ ਜਾਇਓ, ਕਿਉਂਕਿ ਅਸੀਂ ਦੀਵਾਲੀ ਨੂੰ ਇੱਕ ਲੱਕੀ ਡਰਾ ਕੱਢ ਰਹੇ ਹਾਂ ਔਰ ਜਿਹਦੇ ਵਿੱਚ ਪਹਿਲੇ ਦਸ ਮੈਂਬਰ ਜਿਹੜੇ ਚੁਣੇ ਜਾਣਗੇ, ਉਹਨਾਂ ਨੂੰ ਅਸੀਂ ਕੁਛ ਨਾ ਕੁਛ ਗਿਫਟ ਜਿਹੜੇ ਕੱਢਣੇ ਆ, ਉਹਨਾਂ ਦੇ ਘਰ ਤੱਕ ਪਹੁੰਚਦੇ ਕਰਾਂਗੇ ਜੀ ਅਸੀਂ।
ਸੁਣੋ।
ਉਹ ਕੁਛ ਵੀ ਚੀਜ਼ ਹੋ ਸਕਦੀ ਆ, ਪਰ ਅਸੀਂ ਉਹਦਾ ਨਾਮ ਨਹੀਂ ਦੱਸ ਸਕਦੇ ਵੀ ਕੀ ਆ। ਉਹ ਮਸ਼ੀਨ ਵੀ ਹੋ ਸਕਦੀ ਆ, ਕੋਈ ਮੋਬਾਈਲ ਵੀ ਹੋ ਸਕਦਾ ਜਾਂ ਕੋਈ ਕੈਸ਼ ਵੀ ਹੋ ਸਕਦਾ।
ਹੂੰ।
ਤਾਂ ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਆਪਦਾ ਆਪਦਾ ਮੋਬਾਈਲ ਨੰਬਰ ਜਿਹੜਾ ਹੈਗਾ ਸਾਡੇ ਕੋਲੇ, ਰਿਸੈਪਸ਼ਨ ਦੇ ਉੱਪਰ ਜਿਹੜੇ ਮੈਡਮ ਬੈਠੇ ਨੇ, ਇਹਨਾਂ ਕੋਲ ਨੋਟ ਕਰਵਾ ਕੇ ਜਾਇਓ ਜੀ। ਬਾਕੀ ਤੁਹਾਡਾ ਸਾਰਿਆਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ।
ਬਲਕਾਰ ਮਸ਼ੀਨ ਆਪਾਂ ਨੂੰ ਬਹੁਤ ਸੋਹਣੀ ਲੱਗੀ ਬਣਾਈ ਵੀ। ਤੇ ਬਾਕੀ ਇਹਨਾਂ ਨਾਲ ਆਪਾਂ ਇੱਕ ਹੋਰ ਆ ਇਹਨਾਂ ਦੀ ਸੋਨੂੰ ਉਰੇ ਆ, ਇੱਥੇ ਫਲੈਟ ਪਾਉਂਦੇ ਹੁੰਦੇ ਨੇਗੇ ਆਮ ਕਮੈਨਾਂ ਵਾਲੇ, ਇਹ ਬੈਲਟਾਂ ਪਾਉਂਦੇ ਨੇ ਵੀ ਬੈਲਟਾਂ ਸਲਿੱਪ ਨਹੀਂ ਮਾਰਦੀਆਂ ਹੈਗੀਆਂ।
ਠੀਕ ਹੈ ਤੇ।
ਇਹ ਬਹੁਤ ਵਧੀਆ ਚੀਜ਼ ਲੱਗੀ ਹਨਾ। ਤੇ ਬਾਕੀ ਤੁਹਾਨੂੰ proper video YouTube Facebook page ਤੇ ਆਪਾਂ ਇਹਨਾਂ ਦੀ ਕੰਪਨੀ ਜਾ ਕੇ ਬਣਾਵਾਂਗੇ। ਅੱਜ ਤਾਂ ਇੱਥੇ ਸ਼ੋਰ ਸ਼ਰਾਬਾ ਹੋਣ ਕਰਕੇ ਥੋੜੀ ਜਿਹੀ ਰੀਲ ਹੀ ਬਣਾਈ ਆ। ਵੀਡੀਓ ਚੰਗੀ ਲੱਗੀ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਵੀ ਪ੍ਰੋਪਰ ਤੁਹਾਨੂੰ ਇਹਨਾਂ ਦੀ ਵੀਡੀਓ ਬਣਾ ਕੇ ਦਿਖਾਈਏ ਕਿਵੇਂ ਕਰੀਏ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।